ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਲਓ ਜੀ, ਅੱਜ ਆਪਾਂ ਫੁੱਲ vlog ਪਾਉਣ ਲੱਗੇ ਚਾਰ ਦਾ। ਮੱਕੀ ਦਾ ਚਾਰ ਪਾਇਆ ਆਪਾਂ, ਕੱਲ੍ਹ ਅੱਧਾ ਪਾਇਆ ਸੀਗਾ। ਅੱਜ ਹੁਣ ਆਪਾਂ ਸ਼ਾਮ ਤੋਂ ਬਣਾਉਣ ਲੱਗੇ ਹਾਂ vlog। ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਆਪਣੇ ਚੈਨਲ ਨੂੰ subscribe ਕਰ ਲਓ YouTube ਨੂੰ ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਲੈ ਜੀ, ਮੁੰਡੇ ਲੱਗੇ ਪਏ ਲਦੜਨ ਤੇ ਇੱਧਰ ਮੁੜ ਕੇ ਹਨੇਰਾ ਗਿਆ ਹੋ ਤੇ ਮੈਂ ਕਿਹਾ ਚੱਲ ਮੈਂ ਲਦੜਦਾ, ਤੇ ਆਪਾਂ ਟਰੈਕਟਰ ਫੜਿਆ ਤੇ ਆਪਾਂ ਲਦੜਨ ਲੱਗ ਗਏ। ਉਧਰ ਦੂਜਾ ਵੀ ਨਾਲ ਦੀ ਨਾਲ ਲਥੜੀ ਜਾਂਦੇ ਦੋਵਾਂ ਟਰੈਕਟਰ ਨਾਲ, ਇੱਕ ਮਿੰਟ ਨਹੀਂ ਬੰਦ ਕੀਤੇ, ਸਾਰੀ ਦਿਹਾੜੀ ਲਥੜੀ ਗਏ ਪਤੰਦਰ ਜਵਾਕ। ਇੱਧਰ ਕਹਿੰਦਾ ਮੈਂ ਤਾਂ ਕਿਹਾ ਸੀ ਸੌਂ, ਤੇ ਕਹਿੰਦੇ ਟਾਈਮ ਬਹੁਤ ਹੋ ਗਿਆ, ਸਾਰੀ ਰਾਤ ਮੁੰਡੇ ਲੱਗੇ ਰਹੇ ਤੇ ਟਾਈਮ ਪੰਜ ਕੁ ਵੱਜ ਗਏ ਆ। ਇੱਧਰ ਦੇਖੋ, ਸਾਰੀ ਰਾਤ ਹੀ ਲੱਗੇ ਰਹੇ ਚੋਬਰ, ਕਹਿੰਦੇ ਨੀਂਦ ਦੇ ਡੈਕ ਡੋਲੇ ਖਾਂਦੇ। ਇੱਧਰ ਗਿਆਨੀ ਖੜਾ, ਇੱਕ ਆਹ ਹੁੰਦਾ ਡੈਕ ਡੋਲੇ ਖਾਂਦਾ ਵਿਚਾਰਾ। ਬਹੁਤ ਬਹੁਤ ਧੰਨਵਾਦ ਇਹਨਾਂ ਤਿੰਨਾਂ ਸਾਰਿਆਂ ਦਾ ਜਿਹੜੇ ਲੱਗੇ ਰਹੇ ਆਪਣੇ ਨਾਲ, ਜਿੰਦੇ ਵਰਗੇ, ਗਿਆਨੀ ਵਰਗੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਇੱਧਰ ਚੋਬਰ, ਮੈਂ ਇਹਨਾਂ ਨੂੰ ਕਿਹਾ ਮੈਂ ਸੁੱਤੇ ਨਹੀਂ ਸਾਰੀ ਰਾਤ? ਕਹਿੰਦੇ ਨਾ ਜੀ, ਅਸੀਂ ਨਹੀਂ ਸੁੱਤੇ, ਤੇ ਕਹਿੰਦੇ ਕੱਲ੍ਹ ਨੂੰ ਵਧੀਆ ਸਕੂਲੇ ਨਹੀਂ ਜਾਣਾ ਪੈਂਦਾ, ਆਪਾਂ ਨਾ ਹੀ ਸੌਣਾ ਤੇ ਕੱਲ੍ਹ ਨੂੰ ਨੀਂਦ ਪੂਰੀ ਕਰਾਂਗੇ। ਮੈਂ ਚਲੋ ਠੀਕ ਆ ਭਰਾਵੋ, ਤੇਰੀ ਮਰਜ਼ੀ। ਆ ਇੱਧਰ ਵੇਖ, ਆ ਪਤੰਦਰਾ ਇੱਕ ਮਿੰਟ ਨਹੀਂ ਬੰਦ ਕੀਤਾ। ਤੇ ਇੱਧਰ ਡੈਗ ਵੀ ਸੈੱਟ ਤਾਂ ਕਹਿੰਦੇ ਟਰੈਕਟਰ ਉੱਤੇ ਚੜ੍ਹਾ ਕੇ ਸਲੈਬ ਗਈ ਆ ਟੁੱਟ, ਉੱਤੋਂ ਤੇ ਥੱਲੇ ਜਾ ਵੜਿਆ। ਚਲੋ ਹਜੇ ਵਾਹਵਾ ਟਰੈਕਟਰ ਨਹੀਂ ਵਿੱਚ ਗਿਆ। ਇੱਧਰ ਕਹਿੰਦੇ ਹੁਣ ਢੇਰੀਆਂ ਲਾਹੀਆਂ ਪਈਆਂ ਤੇ ਹੁਣ ਇਹਨੂੰ ਪੱਧਰ ਪੁੱਧਰ ਕਰਨਗੇ। ਆਪਾਂ ਤਾਂ ਪੈ ਗਏ ਸੀ ਰਾਤ, ਢੂਹੀ ਬਾਹਲੀ ਦੁਖਣ ਲੱਗ ਗਈ ਸੀਗੀ। ਇੱਧਰ ਕੌਰੀ ਖੜਾ। ਲਓ ਜੀ, ਕੌਰੀ ਨੇ ਕਰ ਲਿਆ ਟਰੈਕਟਰ ਸਟਾਰਟ ਤੇ ਕਹਿੰਦਾ ਮੈਂ ਪੱਧਰ ਕਰਦਾ। ਮੈਂ ਚੱਲ ਠੀਕ ਆ। ਪਤੰਦਰ ਨੇ ਗਾਣਾ ਤੜਕੇ ਲਾ ਲਿਆ ਸ਼ੈਰੀ ਮਾਨ ਦਾ, ਕਹਿੰਦੇ ਇੱਕ ਇੱਕ ਪੈਗ ਕਰਦੇ ਨੇ ਟੱਲੀ ਕਰਤਾ ਦੇ ਕੇ ਯਾਰੀ ਦਾ ਵਾਸਤਾ। ਮੈਂ ਕਿਹਾ ਚੱਲ ਵਧੀਆ ਪਤੰਦਰਾ, ਮੈਂ ਤੜਕੇ ਤੜਕੇ ਕੋਈ ਧਾਰਮਿਕ ਗਾਣਾ ਲਾ ਲਾ। ਤੇ ਇੱਧਰ ਆਪਾਂ ਨੂੰ ਸਵੇਰ ਹੋ ਗਈ ਸੀ ਤੇ ਇੱਧਰ ਟਰਾਲੀ ਦੀ ਗਈ ਸੀ ਪੈਪ ਪਾਟ, ਤੇ ਮੈਨੂੰ ਟਾਈਮ ਨਾਲ ਹੀ ਥੱਲੇ ਦਿੱਤਾ ਵਾੜ। ਤੇ ਕਹਿੰਦੇ ਹੋਰ ਤਾਂ ਤੂੰ ਕੁਛ ਕਰਨਾ ਨਹੀਂ, ਪੈਂਦੇ ਪੈਪ ਹੀ ਬਦਲ ਲਾ। ਮੈਂ ਚੱਲ ਇਹਨੂੰ ਕਿਹਾ, ਮੈਂ ਇਹਨੂੰ ਕਿਹਾ, ਮੈਂ ਕਿਹਾ ਯਾਰ ਕਾਂਤੀ ਟਰਾਲੀ ਲਾ ਲਾ ਤੂੰ ਸੜਕ ਦੇ ਉੱਤੇ ਤੇ ਨਾਲੇ ਲਿਆ ਪੱਲੀ, ਪੱਲੀ ਦੇ ਉੱਤੇ ਪੈ ਕੇ ਫੇਰ ਖੁੱਲੂਗੀ, ਐਂ ਨਹੀਂ ਖੁੱਲ੍ਹਣੀ ਪੈਪ, ਕੰਮ ਔਖਾ ਹੀ ਆ। ਤੇ ਇੱਧਰ ਮੈਂ ਵੀ ਕਾਲਾ ਕਾਲਾ ਹੋ ਗਿਆ, ਸਾਰੀ ਬਾਂਹ ਕਾਲਾ ਕਾਲੀ ਹੋ ਗਈ ਆ, ਤੇਲ ਲੱਗ ਗਿਆ ਚੋਣ ਕਾਲਾ ਕਾਲਾ। ਤੇ ਆਪਾਂ ਪੈਪ ਨਵੀਂ ਪਾਤੀ ਆ ਤੇ ਹੁਣ ਇਹਨੂੰ ਆਪਾਂ ਸਵਾਰ ਕੇ ਕੱਸ ਦਿਆਂਗੇ। ਉਰਲੇ ਪਾਸੋਂ ਬੜੀ ਮੁਸ਼ਕਲ ਨਾਲ ਖੋਲ੍ਹੀ ਪੈਪ, ਕਿਉਂ ਉਰਲੇ ਪਾਸੇ ਗਾਡਰ ਦੇ ਨਾਲ ਨਾਟ ਆ ਤੇ ਇੱਕ ਡਰ ਸੀਗਾ ਵੀ ਗਾਡਰ ਨਾ ਪੈਪ ਨਾ ਟੁੱਟ ਜੇ, ਜਿਹੜੀ ਲੋਹੇ ਦੀ ਪੈਪ ਹੁੰਦੀ ਆ। ਤੇ ਮੈਂ ਕਿਹਾ ਚਲੋ ਮੈਂ ਬਦਲ ਦੇਣਾ ਭਰਾਵੋ।
ਲਓ ਜੀ, ਪੈਪ ਆਪਾਂ ਕੱਸਤੀ, ਮੈਂ ਕਿਹਾ ਨਟ ਆਪਾਂ ਫੁੱਲ ਦੂਰੀ ਕੱਸ ਦਈਏ। ਤੇ ਲਓ ਜੀ, ਪੈਪ ਮੈਂ ਉਹਨਾਂ ਨੂੰ ਕਿਹਾ ਤੂੰ ਚੁਕਾ ਕੇ ਵੇਖੀ ਲੈਫਟ ਕਿਰਾਂ, ਆਪਾਂ ਇੱਕ ਵਾਰੀ ਹੋਰ ਚੈੱਕ ਕਰ ਲੈਂਦੇ ਹਾਂ ਫੁੱਲ ਨਟ ਕੱਸੇ ਆ ਜਾਂ ਨਹੀਂ। ਮੈਂ ਇਹਨਾਂ ਨੂੰ ਮੁੜ ਕੇ ਲੀਕ ਕਰਨ ਲੱਗ ਜੇ। ਪੈਪ ਆਪਾਂ ਨਵੀਂ ਪਾਤੀ ਸੀਗੀ। ਸਾਰੀ ਟਰਾਲੀ ਤੋਂ ਤੇਲ ਪਹਿਲਾਂ ਆਪਾਂ ਸਾਫ਼ ਕੀਤੀ, ਪਤਾ ਸਾਰੀ ਟਰਾਲੀ ਤੋਂ ਚੋਈ ਜਾਂਦਾ ਸੀ ਤੇਲ। ਲਓ ਜੀ, ਆਪਾਂ ਫੁੱਲ ਨਟ ਕੱਸਤਾ ਤੇ ਹੁਣ ਇਹ ਤੋਂ ਬਾਅਦ ਇਹਦਾ ਜ਼ੋਰ ਨਹੀਂ ਲੱਗ ਰਿਹਾ ਤੇ ਇਹ ਨਾ ਹੋਵੇ ਕਿਤੇ ਪੈਪ ਟੁੱਟ ਕੇ ਹੱਥ 'ਚ ਆ ਜਾਏ। ਮੈਂ ਉਹਨੂੰ ਕਿਹਾ ਕੰਤੀ ਨੂੰ, ਮੈਂ ਬੱਸ ਕਰੀਏ ਪਤੰਦਰਾ, ਕਹਿੰਦਾ ਨਹੀਂ ਨਹੀਂ ਹੋਰ ਕੱਸ ਦੇ। ਮੈਂ ਇਹ ਨਾ ਹੋਵੇ ਪੈਪ ਟੁੱਟ ਜੇ ਕਿਤੇ, ਮੈਨੂੰ ਤਾਂ ਚੱਲ ਕੋਈ ਨਾ, ਮੈਨੂੰ ਤਾਂ ਕਾਲਾ ਕਾਲਾ ਕਰਤਾ ਤੁਸੀਂ। ਲਓ ਜੀ, ਆਪਾਂ ਪੈਪ ਦਿੱਤੀ ਫੁੱਲ ਕੱਸ ਤੇ ਹੁਣ ਆਪਾਂ ਬਾਹਰ ਨਿਕਲੇ, ਮੈਂ ਚੁਕਾ ਕੇ ਵੇਖ। ਲਓ ਜੀ, ਹੁਣ ਆਪਾਂ ਜਿੰਦੂ ਨੂੰ ਲੈਣ ਚੱਲੇ ਹਾਂ, ਜੇ ਮਿਲ ਗਿਆ ਤਾਂ ਘਰੇ, ਕਿਉਂ ਅੱਜ ਰਾਤ ਸਾਰੀ ਦਿਹਾੜੀ ਲੱਗੇ ਰਹੇ, ਉਹਦਾ ਉੱਠ ਗਏ ਵਿਚਾਰੇ, ਰਾਤ ਦਾ ਨੀਂਦਰਾ ਸੀ, ਕੱਲ੍ਹ ਦੇ ਲੱਗੇ ਹੋਏ ਸੀਗੇ। ਉਹਦਾ ਵਿਚਾਰੇ ਤੜਕੇ ਤੜਕੇ ਉੱਠ ਗਿਆ, ਇੱਕ ਰਾਤ ਹੀ ਭੱਜ ਗਿਆ ਸੀਗਾ। ਤੇ ਆ ਫਿਰ ਆਪਣੇ ਨਾਲ ਦੇ ਬੰਦੇ ਨੇ ਸਾਂ। ਲਓ ਜੀ, ਆਪਾਂ ਜਿੰਦੂ ਕੋਲੇ ਆ ਗਏ ਤਾਂ ਜਿੰਦੂ ਕਹਿੰਦੇ ਕੌਲਾ ਚਾਹ ਦਾ ਮੂੰਹ ਨੂੰ ਲਾਈ ਬੈਠਾ ਏ। ਕਹਿੰਦਾ ਬਾਈ ਮੈਂ ਤਾਂ ਜਾਣਾ ਕੰਮ 'ਤੇ, ਤੇ ਇੱਕ ਮੈਂ ਦਵਾਈ ਦਵਾ ਕੇ ਲਿਆਉਣੀ ਸ਼ਹਿਰੋਂ। ਕਹਿੰਦਾ ਮੇਰੇ ਕੋਲ ਸਕੂਟਰ ਆ ਬਾਈ ਦਾ ਜਿਹਦੇ ਲੱਗੇ ਆ। ਮੈਂ ਠੀਕ ਆ ਭਰਾਵਾ, ਪੀ ਲਾ ਚਾਹ ਚੂਹ। ਅੱਖਾਂ ਅਜੇ ਖੁੱਲ੍ਹੀਆਂ ਨਹੀਂ ਸੀ ਪਤੰਦਰ ਦੀਆਂ। ਲਓ ਜੀ, ਫਿਰ ਆਪਾਂ ਵਾਪਸ ਮੁੜ ਪਏ ਹਾਂ ਇਕੱਲੇ ਖਮੋਸ਼ ਜਿਹੇ ਹੋ ਕੇ, ਕਿਉਂ ਬੰਦਾ ਆਇਆ ਨਹੀਂ ਨਾਲ, ਆਪਾਂ ਨੂੰ ਮੁੜਨਾ ਪਿਆ। ਮੈਂ ਕਿਹਾ ਚੰਗਾ ਭਰਾਵਾ, ਫਿਰ ਚੱਲੀਏ ਆਪਾਂ ਠੰਡੇ ਠੰਡੇ ਘਰੇ, ਲੋਏ ਲੋਏ ਘਰੇ, ਠੀਕ ਆ। ਤੇ ਘਰੇ ਜਾ ਕੇ ਚਾਰ ਚੂਰ ਲੋਡ ਕਰਦੇ। ਲਓ ਜੀ, ਆਪਾਂ ਬਹਿ ਗਏ ਹਾਂ ਟਰੈਕਟਰ 'ਤੇ ਤੇ ਆਪਾਂ ਚਾਰ ਚੜਾਉਣ ਲੱਗੇ ਤਾਂ ਸਾਰਾ। ਮੈਂ ਚੱਲ ਚੁੱਕ ਦਈਏ ਤੇ ਉਹਨਾਂ ਨੂੰ ਮੈਂ ਕਿਹਾ ਤੁਸੀਂ ਜਾਓ ਲਤੜੋ ਤੇ ਕੇਰਾਂ ਮੈਨੂੰ ਚੁੱਕ ਲੈਣ ਦਿਓ ਤਾਂ ਫਿਰ ਤੁਸੀਂ ਲਤੜੀ ਜਾਇਓ। ਫਿਰ ਆਪਾਂ ਸਾਰਾ ਹੌਲੀ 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 ਤਾਂ ਚੜ੍ਹਾਇਆ, ਚੜ੍ਹਾ ਕੇ ਫਿਰ ਉਹਨਾਂ ਨੂੰ ਕਿਹਾ ਲਤੜੋ। ਆਪਣੇ ਚਾਰ ਪੰਜ ਟਰਾਲੀਆਂ ਰਹਿ ਗਈਆਂ ਸੀਗੀਆਂ ਬਣਾਉਣ ਵਾਲੀਆਂ, ਬਸ ਗਿਆਰਾਂ ਕੁ ਵਜੇ ਨੂੰ, ਦਸ ਵਜੇ ਨੂੰ ਕੰਮ ਨਿਬੜ ਜੂਗਾ। ਤੇ ਜਵਾਕ ਵੀ ਕਹਿੰਦੇ ਇੱਥੇ ਬੈਠੇ ਸੀਗੇ ਤੇ ਉੱਧਰੋਂ ਮੀਂਹ ਆ ਗਿਆ ਕਹਿੰਦੇ, ਤੇ ਮੀਂਹ ਵਾਹਵਾ ਆ ਗਿਆ ਸੀ, ਕਣੀਆਂ ਜਿਹੀਆਂ, ਉਹਨਾਂ ਨੂੰ ਦਬਾ ਲਤੜਨ ਲੱਗ ਗਏ। ਮੈਂ ਕਿਹਾ ਲਤੜਦੇ ਦਬਾ ਤੇ ਆਪਾਂ ਲੈ ਆਏ ਤਰਪਾਲ ਪਾਉਣਾ ਤੇ ਦੁਕਾਨ ਤੋਂ। ਮੈਂ ਕਿਹਾ ਤਰਪਾਲ ਤਰਪੂਲ ਲਿਆ ਕੇ ਰੱਖੀਏ, ਜਦੋਂ ਹੁਣ ਮੀਂਹ ਆਇਆ ਤਾਂ ਉਦੋਂ ਕੱਟ ਕੇ ਉੱਤੇ ਦੇ ਦਾਂਗੇ। ਤੇ ਮੈਂ ਫਿਰ ਏਕਮ ਨੂੰ ਕਿਹਾ ਏਕਮ ਜਿੱਤ ਗਏ ਆਪਾਂ। ਏਕਮ ਕਹਿੰਦਾ ਹਜੇ ਜਿੱਤੇ ਨਹੀਂ, ਹਜੇ ਤਾਂ ਹਾਰ ਹੀ ਆ, ਹਜੇ ਤਾਂ ਪਿਆ। ਮੈਂ ਕਿਹਾ ਅੱਛਾ, ਮੈਂ ਕਿਹਾ ਜਾ ਯਾਰ, ਮੈਂ ਕਿਹਾ ਚੱਲ ਕੋਈ ਨਾ ਪੈ ਜਾਊਗਾ ਮੀਂਹ ਕੇਰਾਂ ਦਾ ਗਿਆ ਟਲ। ਤੇ ਇੱਧਰ ਜਿੰਦਾ ਕਹਿੰਦੇ ਲੱਦਣ ਲੱਗ ਗਿਆ, ਫੋਨ ਲੱਗੇ ਕੰਨ ਨੂੰ। ਤੇ ਪਤੰਦਰ ਕੱਲ੍ਹ ਵੇਖ ਲਾ ਸਕੂਲੇ ਨਹੀਂ ਗਏ, ਵੈਨ ਗਈ ਆ ਲੰਘ ਸਹਿਜ ਹਰਿਆਂ ਦੀ, ਏਕਮ ਹਰਿਆਂ ਦੀ। ਅੱਜ ਕਹਿੰਦੇ ਹੁਣ ਪੈਣਗੇ, ਸੌਣਗੇ ਨਹਾ ਨੂਹ ਕੇ ਤੇ ਕੱਲ੍ਹ ਨੂੰ ਜਾਣਗੇ ਸਕੂਲੇ। ਲਓ ਜੀ, ਕਣੀਆਂ ਜਿਹੀਆਂ ਫੇਰ ਆ ਗਈਆਂ ਸੀਗੀਆਂ ਤੇ ਹੁਣ ਲਤੜ ਲੁਤੜ ਕੇ ਤੇ ਫਿਰ ਇੱਕ ਅੱਧੀ ਜਿਹੜੀ ਟਰਾਲੀ ਰਹਿ ਗਈ ਤੇ ਉਹ ਆਪਾਂ ਉੱਤੇ ਪਾ ਦਿਆਂਗੇ, ਇੱਕ ਇੱਧਰ ਸਾਈਡ 'ਤੇ ਲਾ ਲਈ ਆਪਾਂ ਟਰਾਲੀ।
ਸਾਈਡ 'ਤੇ ਲਾ ਲਈ ਇੱਕ। ਅਤੇ ਹੁਣ ਇੱਧਰ ਆਪਾਂ ਸਵਾਰ ਕੇ ਲੁੱਤੜ ਲੁੱਤੜ ਕੇ ਸਾਰਾ ਤਾਂ ਚੁੱਕ ਚੁੱਕ ਕੇ ਫਿਰ ਆਪਾਂ ਉਹ ਕਰਾਂਗੇ। ਅਤੇ ਲਓ ਜੀ, ਹੁਣ ਆਪਾਂ ਖੇਤ ਟਰਾਲੀ ਪਾਉਣ ਮੱਕ ਦੀ ਭਰਾਉਣ ਜਾ ਵੜੇ ਹਾਂ। ਬੰਦਾ ਕੋਈ ਹੈ ਨਹੀਂ ਸੀਗਾ ਅਤੇ ਮੈਨੂੰ ਕਹਿੰਦਾ ਤੂੰ ਭਰਾ ਕੇ ਲਿਆ। ਮੈਂ ਚਲੋ ਭਾਈ ਮੈਂ ਜਾ ਵੜਦਾ। ਅਤੇ ਆਪਾਂ ਜਾ ਵੜੇ ਟਰੈਕਟਰ ਲੈ ਕੇ। ਅਤੇ ਲਓ ਜੀ, ਇੱਧਰ ਆਪਾਂ ਲੱਗ ਗਿਆ ਟਰਾਲੀ ਭਰਾਉਣ। ਅਤੇ ਇੱਧਰ ਸੋਨਾਲੀਕਾ ਵਾਲਿਆਂ ਦਾ ਵੀ ਕਹਿੰਦੇ ਲੱਗਿਆ ਪਿਆ ਮੁੰਡਾ। ਮੈਂ ਭਰ ਦੇ ਫੁੱਲ। ਅਤੇ ਇੱਧਰ ਆਪਣਾ ਵੀ ਸਾਫਾ ਕਾਲਾ ਇਹ ਦਾਗ ਲੱਗ ਗਿਆ ਟਰਾਲੀ ਥੱਲੋਂ। ਮੈਂ ਚਲੋ ਕੋਈ ਨਾ ਧੋਤਾ ਜਾਊਗਾ। ਲੈ ਜੀ, ਆਪਾਂ ਟਰਾਲੀ ਲਈ ਆ ਭਰਾ ਅਤੇ ਆਪਾਂ ਚੱਲੇ ਆ ਹੁਣ ਲੈ ਕੇ ਟਰਾਲੀ ਘਰੇ ਲੈ ਕੇ। ਆਹ ਵੇਖੋ, ਫੁੱਲ ਭਰੀ ਆ ਟਰਾਲੀ। ਵਾਹਣ ਗਿੱਲਾ ਸੀਗਾ ਥੋੜ੍ਹਾ ਜਿਹਾ ਖਾਲੇ ਵਾਲਾ, ਉੱਥੋਂ ਵਾਹਵਾ ਨਿਕਲੀ ਆਇਆ। ਮੈਂ ਤਾਂ ਕਿਤੇ ਖੁੱਭ ਨਾ ਜਾਵੇ ਅਤੇ ਆਪਾਂ ਘਰੇ ਲਾ ਕੇ ਅਤੇ ਚਲੋ ਵੇਖਦੇ ਹਾਂ ਜਾ ਕੇ। ਲਓ ਜੀ, ਆਪਾਂ ਕੇਰਾਂ ਮੀਂਹ ਆ ਗਿਆ ਸੀਗਾ, ਤਰਪਾਲ ਦੇ ਤਾ ਉੱਤੇ। ਮੈਂ ਚਲੋ ਕੇਰਾਂ ਬਾਜੂ ਇੱਧਰ ਵੀ ਆਪਾਂ ਥੋੜ੍ਹਾ ਜਿਹਾ ਲਾ ਲਿਆ ਟਰਾਲੀ ਇੱਕ, ਅਤੇ ਮੈਂ ਚੱਲ ਕੇਰਾਂ ਬਾਜੂ ਜਿਹੜਾ ਰਹਿ ਗਿਆ ਤਰਪਾਲ ਚੁੱਕ ਦਿਆਂਗੇ ਉੱਤੇ, ਫੇਰ ਖਿਲਾਰ ਦਿਆਂਗੇ। ਕੇਰਾਂ ਹਜੇ ਤਾਂ ਤੋਂ ਚੁੱਕਣਾ, ਤਰਪਾਲ ਇਕੱਠਾ ਕਰ ਦਿਆਂਗੇ। ਲਓ ਜੀ, ਤਾਂ ਆਪਣਾ ਕੰਮ ਗਿਆ ਨਿਬੜ ਅਤੇ ਮਿੱਟੀ ਮੁੱਟੀ ਪਾ ਤਰਪਾਲ ਤਰਪੂਲ ਪਾ ਤੇ ਉੱਤੇ ਅਤੇ ਮਿੱਟੀ ਮੁੱਟੀ ਸਾਈਡਾਂ ਤੋਂ ਕੇਰਾਂ ਨੱਪਤਾ ਆਪਾਂ। ਹੁਣ ਹੌਲੀ ਹੌਲੀ ਸਾਰੀ ਮਿੱਟੀ ਪਾ ਦੂਗਾ ਜਿੰਦੂ। ਇੱਧਰ ਉਹਦਾ ਨਿਬੇੜਤਾ, ਮੈਂ ਮਿੱਟੀ ਕਿਰਾਏ ਨਾਲ ਨੇੜੇ ਕਰਤੀ ਸੀਗੀ ਅਤੇ ਜਿੰਦੂ ਨੇ ਨਿਬੇੜਤਾ ਇੱਧਰੋਂ। ਹੁਣ ਉੱਤੋਂ ਆ ਉੱਤੋਂ ਰਹਿ ਗਈ ਇਕੱਲੀ, ਸਾਈਡਾਂ ਸੂਡਾਂ ਸਾਰੀਆਂ ਨੱਪਤੀਆਂ ਮੁੰਡੇ ਨੇ। ਕਹਿੰਦੇ ਲਓ ਜੀ, ਕੰਮ ਗਿਆ ਨਿਬੜ, ਚਾਰ ਦਿੱਤਾ ਨੱਪ ਟਰੈਕਟਰ ਟਰੂਟਰ ਸਾਰੇ।